ਏ ਪਬਜੀ ਗੇਮ ਜਿਹੜੀ ਆ ਉਹ ਖੇਲਦੇ ਸੀਗੇ ਅੱਜ ਤੋਂ ਜਿਵੇਂ ਕਰੀਬ 4-5 ਮਹੀਨੇ ਪਹਿਲਾਂ ਤੇ ਉਹਨ ਦੇ ਵਿੱਚੋਂ ਹੀ ਕੋਈ ਐਵੇਂ ਦਾ ਕਨੈਕਟ ਹੋਇਆ ਇਹਨਾਂ ਦਾ ਉਸ ਬੰਦੇ ਨੇ ਕਨੈਕਟ ਜਦੋਂ ਕੀਤਾ ਤੇ ਕਰਨ ਤੋਂ ਬਾਅਦ ਹੀ ਇਹ ਸਭ ਕੁਝ ਹੋਇਆ ਜੀ ਜਿਵੇਂ ਉਸ ਨੇ ਨੂੰ ਨੂੰ ਜਿਵੇਂ ਕਿ ਬਗਲਾ ਲਿਆ ਜਾਂ ਕੋਈ ਇਹਨਾਂ ਨੂੰ ਕੋਈ ਗੱਲ ਕਹੀ ਉਹ ਫਿਰ ਇਹ ਗੁੱਡੀਆਂ ਉਸ ਸਾਹ ਦੇ ਨਾਲ ਜਨਕ ਕੋਈ ਲੱਭਦਾ ਹੋਈ ਸੀ ਏ ਬਾਈ ਤਰੀਕ ਨੂੰ ਜੀ ਕਿੰਨੇ ਦਿਨ ਬਾਅਦ ਕਿੱਥੋਂ ਲੱਗੀ ਤੇ ਕਿਵੇਂ ਲੱਗੀ ਤੇ ਸਰ ਲੱਭੀ ਇਸ ਤਰ੍ਹਾਂ ਜੀ ਸਰ ਐਸੇਟੋ ਸਾਹਿਬ ਨੂੰ ਐਸੀ ਦਰਖਾਹਤ ਦਿੱਤੀ ਸੀਗੀ ਤੇ ਇਹਨਾਂ ਨੇ ਸਾਰਾ ਜੋ ਕਿ ਉਹਨ ਦਾ ਫੋਨ ਬਗੈਰਾ ਸਾਰਾ ਟ੍ਰੇਸ ਕੀਤਾ ਟ੍ਰੇਸ ਕਰਨ ਤੋਂ ਬਾਅਦ ਜਿਵੇਂ ਜਿਵੇਂ ਇਹਨਾਂ ਨੂੰ ਪਤਾ ਲੱਗਦਾ ਸੀ ਜੇ ਸਾਨੂੰ ਦੱਸਦੇ ਸੀਗੇ ਕਿ ਇੱਥੇ ਇੱਥੇ ਫੋਨ ਚੱਲ ਰਿਹਾ ਫਿਰ ਉਹ ਅਸੀਂ ਜਾਨੀ ਕਿ ਗਏ ਆ ਪਰਸੋਂ ਕਿਹੜੀ ਤਰੀਕ ਸੀਗੀ ਪਰ ਜੀ ਆ ਅੱਜ ਤੋਂ 2 ਦਿਨ ਪਹਿਲਾਂ 8 ਤਰੀਕ ਹਾਂ 8 ਤਰੀਕ ਸੀਗੀ ਇਹ ਫਿਰ ਸਰ ਨੇ ਨਾਲ ਪੁਲਿਸ ਵਾਲੇ ਭੇਜੇ ਆ ਉਸ ਤੋਂ ਪਿੱਛੇ ਅਸੀਂ ਉੱਥੇ ਜਦੋਂ ਪਹੁੰਚੇਗਾ ਜਿਆ ਬਾਦ ਪਹੁੰਚਣ ਤੋਂ ਬਾਦ ਫਿਰ ਅਸੀਂ ਜਿਵੇਂ ਜਿਵੇਂ ਸਰ ਨੂੰ ਤਾਜ਼ਾ ਅਪਡੇਟ ਮਿਲਦਾ ਸੀਗਾ ਤੇ ਸਰ ਸਾਨੂੰ ਦੱਸੀਗੇ ਤੇ ਅਸੀਂ ਉਹ ਉੱਥੇ ਜਿਹੜੀ ਜਿਹੜੀ ਜਗ੍ਹਾ ਤੇ ਲੋਕੇਸ਼ਨ ਮਿਲਦੀ ਸੀਗੀ ਉੱਥੇ-ਉੱਥੇ ਅਸੀਂ ਨਾਲ ਜਾਨੀ ਕਿ ਪੁਲਿਸ ਦੇ ਅਸੀਂ ਮੈਂ ਵੀ ਸੀਗਾ ਤੇ ਉੱਥੇ-ਉੱਥੇ ਜਾ ਕੇ ਅਸੀਂ ਜਾ ਕੇ ਉੱਤੇ ਛਾਪਾਂ ਮਾਰੀ ਘਰ ਦੇ ਵਿੱਚੋਂ ਮਿਲੇ ਹਾਂ ਜੀ ਉਹ ਆਪ ਹੈ ਨਹੀਂ ਸੀਗੇ ਬਟ ਇਹ ਲੜਕੇ ਸੀਗੇ ਉੱਥੇ ਤੇ ਉਹ ਆਪ ਫਰਾਰ ਸੀਗੇ ਕਿੰਨੀ ਉਮਰ ਬੇਟੀ ਦੀ ਮੇਰੀ ਸਰ ਬੇਟੀ ਦੀ ਹੈਗੀ 13 ਸਾਲ ਤੇ 5 ਮਹੀਨੇ ਹੈ ਜੀ ਹੁਣ ਤੁਸੀਂ ਰਾਜੀ ਹੋ ਬਹੁਤ ਬਹੁਤ ਰਾਜੀ ਹਾਂ ਬਹੁਤ ਖੁਸ਼ੀ ਹਾਂ ਜੀ ਇੰਨੀ ਖੁਸ਼ੀ ਹੈ ਕਿ ਮੈਨੂੰ ਪਤਾ ਮੈਂ ਤੁਹਾਨੂੰ ਦੱਸੇ ਜਨਾ ਬਹੁਤ ਜ਼ਿਆਦਾ ਹਾਂਜੀ ਕਿਸ ਤਰ੍ਹਾਂ ਲੱਭ ਸਕੇ ਲੱਭ ਸਕੇ ਇਸ ਤਰ੍ਹਾਂ ਐਸਐਚਓ ਸਾਹਿਬ ਨੇ ਸਾਰੇ ਜੋ ਆਪਣੇ ਬੇਟੇ ਅਜ਼ਰ ਇਹਨਾਂ ਦੇ ਕਰਕੇ ਸਾਰਾ ਕੁਝ ਆਇਆ ਜੀ ਖੁਸ਼ੀ ਕਰੀਏ ਤਾਂ ਖੁਸ਼ ਹਾਂ ਜੀ ਬਹੁਤ ਜ਼ਿਆਦਾ ਖੁਸ਼ ਹੈ ਜੀ ਫਿਰ ਇਹਨਾਂ ਨੇ ਇੱਕ ਪੈਸਾ ਵੀ ਨਹੀਂ ਕਿਤੇ ਮੇਰਾ ਲੱਗਣ ਦਿੱਤਾ ਕਿਉਂਕਿ ਇੱਕ ਹੁੰਦਾ ਵੀ ਲੋਕ ਕਹਿੰਦੇ ਜਿਵੇਂ ਪੈਸੇ ਲੈਂਦੇ ਆ ਜੋ ਕੋਈ ਇਹ ਕਰਦੇ ਆ 1 ਰੁਪਿਆ ਵੀ ਨਹੀਂ ਮੇਰਾ ਇਹਨਾਂ ਨੇ ਲੱਗਣ ਦਿੱਤਾ ਆਖਮੀਚ ਪਿਛਲੇ ਦਿਨੋਂ ਇੱਕ ਨਿਊਜ਼ ਵਿੱਚ ਵੀਡੀਓ ਵਾਇਰਲ ਹੋ ਰਹੀ ਸੀ ਜਿਸ ਵਿੱਚ ਇਹ ਦੱਸਿਆ ਜਾ ਰਿਹਾ ਸੀ ਕਿ ਇੱਕ ਪਿੰਡ ਜਲੋਕੇ ਥਾਣਾ ਮਮਦੋਤ ਵਿਖੇ 14 ਸਾਲ ਦੀ ਕੁੜੀ ਉਹ ਪਬਜੀ ਖੇਡਦੇ ਹੋਏ ਘਰੋਂ ਚਲੀ ਗਈ ਤੇ ਉਹ ਕੁੜੀ ਮਿਸਿੰਗ ਸੀ ਇਸ ਗੱਲ ਤੇ ਮਾਪਿਆਂ ਨੇ ਸ਼ੱਕ ਜ਼ਾਹਿਰ ਕੀਤਾ ਕੁੜੀ ਦੇ ਕਿਡਨੈਪ ਹੋਣ ਦਾ ਕਿ ਉਸ ਨੂੰ ਕੋਈ ਵਰਗਲਾ ਕੇ ਘਰੋਂ ਲੈ ਗਿਆ ਹੈ ਇਸ ਵਾਰਦਾਤ ਦੇ ਹੋਣ ਤੋਂ ਬਾਅਦ ਥਾਣਾ ਮਮਦੋਤ ਵਿਖੇ ਮਕਦਮਾ ਨੰਬਰ 260 ਮਿਤੀ 25 ਨਵੰਬਰ ਨੂੰ ਕਿਡਨੈਪਿੰਗ ਦਾ ਦਰਜ ਕੀਤਾ ਗਿਆ ਅਤੇ ਇਸ ਕੁੜੀ ਨੂੰ ਟ੍ਰੇਸ ਕਰਨ ਲਈ ਇੱਕ ਸਪੈਸ਼ਲ ਟੀਮ ਗਠਿਤ ਕੀਤੀ ਗਈ ਅੰਡਰ ਦ ਲੀਡਰਸ਼ਿਪ ਆਫ ਐਸ ਐਚਓ ਮਮਦੂਦ ਇੰਸਪੈਕਟਰ ਅਭਿਨਵ ਚੋਹਾਨ ਇਸ ਟੀਮ ਨੇ ਟੈਕਨੀਕਲੀ ਟ੍ਰੇਸ ਕਰਦੇ ਹੋਏ ਅਤੇ ਹੋਰ ਵੀ ਲਿੰਕ ਲੱਭਦੇ ਆ ਇਸ ਕੁੜੀ ਨੂੰ ਗਾਜ਼ੀਆਬਾਦ ਜਾ ਕੇ ਰਿਕਵਰ ਕੀਤਾ ਕੱਲ ਅਸੀਂ ਇਸ ਨੂੰ ਗਾਜ਼ੀਆਬਾਦ ਦੇ ਸਿਹਾਨੀ ਏਰੀਆ ਚੋਂ ਰਿਕਵਰ ਕੀਤਾ ਤੇ ਉੱਥੋਂ ਕੁੜੀ ਨਾਲ ਪੁੱਛਗਿੱਛ ਕਰਕੇ ਤੇ ਗੱਲਬਾਤ ਕਰਕੇ ਇਹ ਪਤਾ ਲੱਗਿਆ ਕਿ ਇੱਕ ਮੁੰਡੇ ਦੇ ਨਾਲ ਦੋਸਤੀ ਹੋਈ ਸੀ ਪਬਜੀ ਖੇਡਦੇ ਆ ਤੇ ਉਸ ਮੁੰਡੇ ਦੇ ਨਾਲ ਦੋਸਤੀ ਕਰਦੇ ਕਰਦੇ ਇਹਨਾਂ ਨੇ ਆਪਸ ਵਿੱਚ ਮਿਲਣ ਦਾ ਪਲਾਨ ਬਣਾਇਆ ਉਹ ਮੁੰਡਾ ਇਹਨੂੰ ਗਾਜ਼ੀਆਬਾਦ ਤੋਂ ਮਮਦੂਦ ਲੈਨ ਆਇਆ ਸੀ ਤੇ ਇੱਥੋਂ ਹੀ ਇਕੱਠੇ ਗਾਜ਼ੀਆਬਾਦ ਗਏ ਸੀ ਤੇ ਇਹ ਬਹੁਤ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ ਕੱਲ ਮਮਦੂਦ ਥਾਣੇ ਦੀ ਪੁਲਿਸ ਦੀ ਇੱਕ ਸਪੈਸ਼ਲ ਟੀਮ ਨੇ ਗਾਜ਼ੀਆਬਾਦ ਜਾ ਕੇ ਕੁੜੀ ਨੂੰ ਸਕਸੈਸਫੁਲੀ ਰਿਕਵਰ ਕਰ ਲਿਆ ਸੰਕੀ ਸੋਰਸਸ ਜੁਟਾਈ ਗਿਆ ਸੀ ਇਹ ਟੈਕਨੀਕਲ ਇਨਵੈਸਟੀਗੇਸ਼ਨ ਜਿਵੇਂ ਕਿ ਮੈਂ ਦੱਸਿਆ ਕਿ ਪਬਜੀ ਗੇਮ ਜਿਹੜੀ ਕੁੜੀ ਖੇਡਦੀ ਸੀ ਉਸ 'ਚੋਂ ਅਸੀਂ ਲਿੰਕ ਲੱਭਿਆ ਉਸਦੇ ਮੋਬਾਈਲ ਫੋਨਸ ਦੇ ਕਾਲ ਡਿਟੇਲਸ ਤੋਂ ਲਿੰਕ ਲਿੰਕ ਲੱਭ ਗਿਆ ਤੇ ਹੋਰ ਵੀ ਜਿਹੜੀ ਲੋਕੇਸ਼ਨ ਅਸੀਂ ਟ੍ਰੇਸ ਕੀਤੀਆਂ ਸੀ ਉਹਨਾਂ ਤੋਂ ਸਾਨੂੰ ਜਿਹੜਾ ਲਿੰਕ ਲੱਭਿਆ ਉਹ ਗਾਜ਼ੀਆਬਾਦ ਦਾ ਮਿਲਿਆ ਸੀ ਦੋਸ਼ੀ ਗ੍ਰফতার ਨਹੀਂ ਦੋਸ਼ੀ ਮੌਕੇ ਤੋਂ ਫਰਾਰ ਹੈ ਬਟ ਕੁੜੀ ਨੂੰ ਅਸੀਂ ਸੇਫਲੀ ਰਿਕਵਰ ਕਰ ਲਿਆ ਇਹ ਪਤਾ ਲੱਗਾ ਦੋਸ਼ੀ ਆਇਆ ਕਿਵੇਂ ਸੀ ਤੇ ਇਹ ਕਿਸ ਤਰ੍ਹਾਂ ਗਏ ਨੇ ਦੋਨੋਂ ਲੈਣੇ ਉਹ ਸੀ ਇਨਵੈਸਟੀਗੇਟ ਕਰ ਰਹੇ ਆ ਕਿ ਇਸ ਤੱਕ ਕਿੱਥੋਂ ਗਏ ਨੇ ਕਿਵੇਂ ਗਏ ਨੇ ਤੇ ਇਹ ਕਦੋਂ ਇਹਨਾਂ ਦਾ ਪਲਾਨ ਬਣਿਆ ਸੀ ਇੱਥੇ ਇੱਥੋਂ ਜਾਣ ਦਾ ਉਹ ਜਿਵੇਂ ਕੀ ਸਾਨੂੰ ਹੋਰ ਇਨਵੈਸਟੀਗੇਸ਼ਨ ਕਰਦੇ ਆ ਚੀਜ਼ਾਂ ਦਾ ਪਤਾ ਲੱਗੂਗਾ ਉਹ ਦੱਸ ਸਕਦੇ ਕੋਈ ਇਹਨਾਂ ਦੇ ਉਸ ਦੇ ਲਿੰਕ ਤਕਰੀਬਨ ਪਿਛਲੇ 1 ਤੋਂ 1.5 ਮਹੀਨੇ ਤੋਂ ਕਿੰਨੀ ਦੂਰ ਹੈ ਜਿਉਂ ਹੀ ਹੁਣ ਮਾਪਿਆਂ ਦੇ حوالے ਕਰ ਦਿੱਤੇ ਜੀ ਮਾਪਿਆਂ ਦੇ حوالے ਉਹਨੂੰ ਸੇਫਲੀ ਰਿਕਵਰ ਕਰਕੇ حوالے ਕਰ ਦਿੱਤਾ ਗਿਆ ਤੇ ਅੱਗੇ ਦੀ ਜਿਹੜੀ ਤਫਤੀਸ਼ ਹੈ ਉਹ ਚੱਲ ਰਹੀ ਹੈ ਕਿਤੋਂ ਗਈ ਹੈ ਪਰ ਕਿੰਨੀ ਦੂਰ ਹੈ ਤਕਰੀਬਨ 8 8.5 ਘੰਟੇ ਦੂਰ